ਅੱਜ ਅਸੀਂ ਉਸ ਗੇਟ ਦੇ ਕੋਲ ਜਿੱਥੇ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਨੇ, ਉਹ ਵੀ ਦਿਖਾ ਦੇਵਾਂਗੇ। ਪਹਿਲਾਂ ਆਪ ਜੀ ਇਹ ਵੀਡੀਓ ਨਾ ਆਮ ਵੀਡੀਓ ਨਾ ਸਮਝ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਪਹੁੰਚਿਓ ਵੀ ਜੇ ਪਹੁੰਚਣ ਦੀ ਲੋੜ ਪੈ ਗਈ ਹੁਣੇ ਹੀ। ਕਾਰਨ ਇਹ ਹੈ ਕਿ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਨਾਂ ਤੇ ਗੇਟ ਬਣਿਆ ਹੈ। ਤੁਹਾਨੂੰ ਦਿਖਾਉਂਦੇ ਆ, ਉਹਦੇ ਉੱਪਰ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ, ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਇਹ ETO ਸਾਹਿਬ ਨੇ, ਇੱਥੋਂ ਦੇ ਜਿਹੜੇ ਆਪਣੇ ਮੰਤਰੀ ਨੇ, ਉਹਨਾਂ ਨੇ ਉਦਘਾਟਨ ਵੀ ਕੀਤਾ ਸੀ ਤੇ ਕਿਹਾ ਸੀ ਕਿ ਜਿਹੜਾ ਸ਼ਰਾਬ ਦਾ ਠੇਕਾ ਬਾਹਰ ਰੋਡ ਦੇ ਉੱਤੇ ਉਹ ਚੁਕਾ ਦਿੱਤਾ ਹੈ। ਉਹ ਚੁਕਾਉਣ ਦੀ ਥਾਂ ਤੇ ਉੱਥੇ ਮੀਟ ਦਾ ਹਾਤਾ ਖੁੱਲ੍ਹ ਗਿਆ ਹੈ। ਇਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅਸਥਾਨ ਨੂੰ ਰਸਤਾ ਜਾਣ ਵਾਲਾ ਹੈ। ਆਹ ਗੱਡੀਆਂ 'ਚ ਬਹਿ ਕੇ ਗੇਟ ਦੇ ਲਾਗੇ ਸ਼ਰਾਬ ਪੀ ਰਹੇ ਨੇ। ਆਓ ਤੁਹਾਨੂੰ ਜਿਹੜੇ ਸ਼ਰਾਬ ਦੇ ਹਾਤੇ ਨੇ ਉਹ ਦਿਖਾਉਂਦੇ ਆ ਕਿ ਆਹ ਵੇਖੋ, ETO ਸਾਹਿਬ ਕਹਿੰਦਾ ਸੀ ਕਿ ਅਸੀਂ ਬਿਲਕੁਲ ਜਿਹੜਾ ਗੇਟ ਆ ਇਹਦੇ ਲਾਗੇ ਕੋਈ ਵੀ ਸ਼ਰਾਬ ਬੀੜੀ, ਉਹ ਮੈਂ ਤੁਹਾਨੂੰ ਸਭ ਕੁਝ ਦਿਖਾ ਦਿੰਦਾ ਵਾਂ। ਆਹ ਇਹਦੇ ਅੰਦਰ ਸ਼ਰਾਬ ਚੱਲਦੀ ਹੈ। ਇਹ ਸ਼ਰਾਬ ਦੀਆਂ ਬੋਤਲਾਂ ਪਈਆਂ ਨੇ। ਇਹ ਇੱਥੇ ਬਹਿ ਕੇ ਸ਼ਰਾਬ ਪੀ ਰਿਹਾ ਨੌਜਵਾਨ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਗੇਟ ਹੈ। ਆ ਕਲੋਜ਼ ਕਰਕੇ ਦਿਖਾ ਦੇ। ਇਹ ਗੇਟ ਤੁਸੀਂ ਵੇਖ ਹੀ ਲੈਣਾ ਵਾ ਕਿ ਇਹ ਇੱਥੇ ਬੀੜੀ ਸਿਗਰਟ ਤਮਾਕੂ ਸ਼ਰੇਆਮ ਜਿਹੜੀ ਵਿਕ ਰਹੀ ਹੈ, ਇਹ ਦੱਸਣ ਤੋਂ ਬਾਹਰ ਹੀ ਹੈ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਬੜਾ ਸੁੰਦਰ ਤਰ੍ਹਾਂ ਦਾ ਪਹਿਲੀ ਵਾਰਾਂ ਗੇਟ ਬਣਿਆ ਹੈ। ਇਹ ਇੱਥੇ ਸ਼ਰਾਬ, ਮੀਟ ਤੇ ਆਂਡੇ ਜਿਹੜੇ ਫਰਾਈ ਕਰਕੇ ਦਿੱਤੇ ਜਾਂਦੇ ਨੇ, ਇਹਨਾਂ ਦੇ ਅੰਦਰ ਸ਼ਰਾਬ ਵੀ ਜ਼ਰੂਰ ਹੋ ਸਕਦੀ ਹੈ ਕਿਉਂਕਿ ਲਾਗੇ ਬਹਿ ਕੇ ਪੀ ਰਹੇ ਨੇ। ਆਓ ਮੈਂ ਤੁਹਾਨੂੰ ਹੋਰ ਵੀ ਦਿਖਾ ਦੇਵਾਂ ਕਿ ਸ਼ਰਾਬ ਦਾ ਠੇਕਾ ਆਂਹਦੇ ਬਾਹਰੋਂ ਅਸੀਂ ਬੰਦ ਕਰਵਾ ਦਿੱਤਾ ਹੈ। ਹੁਣ ਜਿਹੜਾ ਠੇਕਾ ਨਵਾਂ ਖੁੱਲ੍ਹ ਰਿਹਾ ਹੈ, ਉਹ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਆਹ ਹਾਤਾ ਇੱਕ ਦੀ ਥਾਂ ਤੇ ਦੋ ਹਾਤੇ ਖੁੱਲ੍ਹ ਗਏ ਨੇ। ਆਹ ਨਵਾਂ ਹਾਤਾ ਖੁੱਲ੍ਹ ਗਿਆ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮਾਰਗ ਦੇ ਉੱਪਰ। ਇਹ ਮਾਰਗ ਦਾ ਨਾਂ ਰੱਖਿਆ ਗਿਆ ਗੁਰੂ ਅਰਜਨ ਦੇਵ ਪਾਤਸ਼ਾਹ ਮਾਰਗ। ਇਹ ਨਵਾਂ ਹਾਤਾ ਖੁੱਲ੍ਹ ਗਿਆ, ਇਹ ਤੁਸੀਂ ਵੇਖ ਲੈਣਾ। ਚਲੋ, ਸ਼ਰਾਬ ਦਾ ਠੇਕੇ ਦਾ ਜਿਹੜਾ ਉਹ ਬੰਦ ਹੈ, ਜਿਹਦਾ ਅੰਦਰ ਖਾਤੇ ਇਹ ਸ਼ਰਾਬ ਲੋਕ ਵੇਚਦੇ ਹੋਣ। ਇਹ ਨਵਾਂ ਹਾਤਾ ਜਿਹੜਾ ਉਹ ਵੇਖ ਲਓ ਖੁੱਲ੍ਹ ਗਿਆ। ETO ਸਾਹਿਬ, ਤੁਸੀਂ ਕਿਹਾ ਸੀ ਕਿ ਇਹ ਗੇਟ ਦੇ ਲਾਗੇ ਕੋਈ ਸ਼ਰਾਬ, ਮੀਟ, ਬੀੜੀ, ਸਿਗਰਟ, ਤਮਾਕੂ ਨਹੀਂ ਵਿਕੇਗਾ, ਪਰ ਇਹ ਕਿਉਂ ਆਹ ਸ਼ਰਾਬ ਦੇ ਠੇਕੇ ਦੇ ਬੋਰਡ ਨਵੇਂ ਲੱਗ ਗਏ ਨੇ? ਮੇਰੇ ਹਿਸਾਬ ਨਾਲ ਬਾਹਰੋਂ ਚੁੱਕਿਆ ਤੇ ਅੰਦਰ ਆ ਗਿਆ। ਇਹ ਜਿਹੜਾ ਰੋਡ ਹੈ, ਇਹ ਰੋਡ ਦਾ ਨਾਮ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਰੋਡ। ਪਹਿਲਾਂ ਕਿਸੇ ਬੰਦੇ ਨੇ ਆਪਣੇ ਪਿਓ ਦੇ ਨਾਂ ਤੇ ਰੱਖਿਆ ਸੀ, ਪਰ ਹੁਣ ਇਸ ਰੋਡ ਦੇ ਉੱਪਰ ਇਸ ਹਾਤੇ ਦੇ ਆ ਗੇਟ ਦੇ ਕੋਲ ਜੋ ਹੋ ਰਿਹਾ ਹੈ, ਉਹ ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾ ਦਿੱਤਾ ਹੈ। ਤੇ ਸੰਗਤ ਜੀ, ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਜੋ ਕੰਮ ਇਸ ਵੇਲੇ ਇੱਥੇ ਚੱਲਦਾ ਹੈ, ਉਹ ਤੁਸੀਂ ਵੇਖ ਹੀ ਲੈਣਾ ਹੈ। ਗੱਡੀਆਂ 'ਚ ਬਹਿ ਕੇ ਸ਼ਰਾਬ ਪੀਤੀ ਜਾ ਰਹੀ ਹੈ, ਹਾਤੇ 'ਚ ਬਹਿ ਕੇ ਸ਼ਰਾਬ ਪੀਤੀ ਜਾਂਦੀ। ਉਹ ਬਿਲਕੁਲ ਜਿਹੜਾ ਜਿੱਥੇ ਸ਼ਰਾਬ ਪੀਤੀ ਜਾ ਰਹੀ ਹੈ, ਇਹ ਰੋਡ ਦਿਖਾ ਦਿਓ ਇੱਕ ਵਾਰ, ਜਿਹੜਾ ਗੁਰੂ ਅਰਜਨ ਦੇਵ ਤਰਨਤਾਰਨ ਸਾਹਿਬ ਨੂੰ ਜਾਂਦਾ ਹੈ। ਇਹ ਇੱਕ ਉਹ ਵੀ ਹੋਟਲ ਹੈ, ਉਹ ਹੋਟਲ ਦੇ ਵਿੱਚ ਹੀ ਹੋ ਸਕਦਾ ਹੈ, ਪਰ ਆਹ ਦੇਖ ਲਿਓ, ਉੱਤੇ ਲਿਖਿਆ ਗੁਰਬਾਣੀ ਦੀਆਂ ਪੰਕਤੀਆਂ, ਕਲੋਜ਼ ਕਰਕੇ ਦਿਖਾ ਦਿਓ। ਉੱਤੇ ਪਾਲਕੀ ਸਾਹਿਬ ਲੱਗੀ ਹੈ, ਗੁੰਬਦੀਆਂ ਲੱਗੀਆਂ ਨੇ ਤੇ ਇਹ ਹਾਤੇ ਦੇ ਵਿੱਚ ਸ਼ਰੇਆਮ ਸ਼ਰਾਬ ਚੱਲ ਰਹੀ, ਸ਼ਰੇਆਮ। ਮੈਂ ਕੋਲੋਂ ਨਹੀਂ ਕਹਿ ਰਿਹਾ, ਇਹ ਗੱਡੀ ਲਾਗੇ ਖਲੋਤੀ ਹੈ, ਉਹਦੇ ਵਿੱਚ ਵੀ। ਤੇ ਆਹ ਹਾਤਾ ਜਿਹੜਾ ਵਾ, ETO ਸਾਹਿਬ, ਇਹ ਨਾ ਦਿਖਿਆ ਆਪ ਜੀ ਨੂੰ ਕਿ ਇਹ ਹਾਤੇ ਚੁਕਾਉਣ ਤੋਂ ਪਹਿਲਾਂ ਚੁਕਾ ਕੇ ਤੇ ਫਿਰ ਗੇਟ ਬਣਾਇਆ ਜਾਵੇ। ਤੇ ਗੇਟ ਵੀ ਤੁਸੀਂ ਗੁਰੂ ਅਰਜਨ ਦੇਵ ਪਾਤਸ਼ਾਹ, ਉੱਪਰ ਲਿਖੀਆਂ ਹੋਈ ਪੰਕਤੀਆਂ, "ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ।" ਸਿੰਘਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਆਪੋ ਆਪਣਾ ਸਮਾਂ ਕੱਢ ਕੇ ਇੱਥੇ ਪਹੁੰਚੋ। ਆਪਾਂ ਆਹ ਜਿਹੜਾ ਹਾਤੇ ਨੇ ਇੱਥੇ ਸ਼ਰਾਬ ਦੇ ਠੇਕਾ ਗਾੜੀਓਂ ਚੁੱਕਿਆ ਤੇ ਇੱਧਰਲੇ ਬੰਨੇ ਆ ਗਿਆ, ਇਹ ਆਪਾਂ ਬੰਦ ਕਰਾਉਣਾ ਹੈ। ਤੇ ਜਿਹੜੇ ਇੱਥੇ ਹਾਤੇ ਖੁੱਲ੍ਹ ਰਹੇ ਨੇ, ਇੱਥੇ ਪੂਰਾ ਸ਼ਾਮਾਂ ਨੂੰ ਜੋ ਹੋ ਰਿਹਾ ਹੈ, ਉਹ ਤੁਸੀਂ ਵੇਖ ਹੀ ਲੈਣਾ ਹੈ ਤੇ ਦੱਸਣ ਤੋਂ ਬਾਹਰ ਹੀ ਹੈ। ਇੱਥੋਂ ਦੇ ਪ੍ਰਸ਼ਾਸਨ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ DSP Jandiala ਗੁਰੂ ਤੇ SHO Jandiala ਗੁਰੂ, ਕਿ ਜਥੇਬੰਦੀ ਜਿਹੜੀ ਉਹ ਕੱਲ੍ਹ ਨੂੰ ਇੱਥੇ ਜ਼ਰੂਰ ਪਹੁੰਚੇਗੀ ਤੇ ਅਸੀਂ ਇਹ ਚੀਜ਼ਾਂ ਇੱਥੇ ਨਹੀਂ ਹੋਣ ਦੇਵਾਂਗੇ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਨਾਂ ਤੇ ਗੇਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।